ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਜਿੰਨੇ ਸਾਡੇ ਭੈਣ ਭਰਾ, ਤੁਸੀਂ ਹੁਣ ਵੀਡੀਓ ਦੇਖਣੀ ਸਟਾਰਟ ਕਰ ਦਿੱਤੀ ਹੈ, ਤਾਂ ਮੇਰੀ ਇੱਕ ਅਪੀਲ ਸਟਾਰਟਿੰਗ ਤੋਂ ਹੀ ਹੈ ਕਿ ਪੰਜਾਬ ਦੀ ਉਹੀ ਧਰਤੀ ਜਿਹਨੂੰ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ, ਅੰਮ੍ਰਿਤਸਰ ਦੀ ਧਰਤੀ ਤੇ ਹੁਣ ਜਿਹੜੀ ਮੈਂ ਗੱਲ ਕਹਿਣ ਜਾ ਰਿਹਾ, ਜਿੰਨੀਆਂ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ, ਨੌਜਵਾਨ ਜਿੰਨੇ ਵੀ ਤੁਸੀਂ ਵੇਖ ਰਹੇ ਹੋ, ਅੱਜ ਪੂਰੀ ਤੁਹਾਡੇ ਸਾਹਮਣੇ ਇੱਕ ਪੋਲ ਖੋਲ੍ਹ ਦੇਣੀ ਹੈ। ਇੱਕ ਬਹੁਤ ਵੱਡੀ ਗੱਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਲੱਖਾ ਸਿੰਘ ਸਿਧਾਣਾ ਔਰ ਜਿਹੜੀਆਂ ਆਪਣੀਆਂ ਗੱਲਾਂ ਸ਼ਾਮਲ ਹੋਣਗੀਆਂ ਔਰ ਪੰਜਾਬ ਦੀ ਧਰਤੀ ਦੇ ਉੱਤੇ ਲੌਂਡਿਆਂ ਦੇ ਮੇਲੇ ਲੱਗਣ ਜਾ ਰਹੇ ਨੇ 27 ਤਰੀਕ ਨੂੰ। ਉਹੀ ਟੈਂਪੂ ਜਿਹੜੇ ਪੰਜਾਬ ਦੇ ਵਿੱਚ ਕਾਲੇ ਪੀਲੇ ਪਰਸ ਚੱਕੀ ਫਿਰਦੇ ਨੇ, ਯਾਨੀ 27 ਤਰੀਕ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਸਰਕਾਰ ਦੁਆਰਾ। ਤਾਂ ਪੰਜਾਬ ਦੀ ਨੌਜਵਾਨੀ, ਪੰਜਾਬ ਦੇ ਲੋਕ, ਉਹੀ ਲੋਕ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਬੰਨ੍ਹੀਆਂ ਨੇ, ਤੇ ਉਹ ਜਨਾਨੜੇ ਕਿਵੇਂ ਬਣ ਜਾਂਦੇ ਆ, ਕਿਵੇਂ ਉਹ ਟੈਂਪੂ ਬਣਦੇ ਨੇ। ਪਰ ਇਹ ਗੱਲ ਮੈਂ ਇਕੱਲਾ ਨਹੀਂ ਕਹਿ ਰਿਹਾ, ਬਲਕਿ ਲੱਖਾ ਸਿੰਘ ਸਿਧਾਣਾ, ਪੰਜਾਬ ਦੇ ਸਮਾਜ ਸੇਵੀ, ਜਿਨ੍ਹਾਂ ਦੀ ਅੱਜ ਮੈਂ ਤੁਹਾਨੂੰ ਕੁਝ ਸਪੀਚ ਸੁਣਾਉਣੀ ਹੈ ਕਿ ਇਸ ਮੁੱਦੇ ਦੇ ਉੱਤੇ ਬਹੁਤ ਵੱਡਾ ਇੱਕ ਹਾਈਲਾਈਟ ਯਾਨੀ ਮੁੱਦਾ ਬਣ ਚੁੱਕਿਆ ਹੈ ਤੇ ਇਸ ਨੂੰ ਠੱਲ੍ਹ ਪਾਉਣ ਦੀ ਵੱਡੇ ਪੱਧਰ ਤੇ ਕੋਸ਼ਿਸ਼ ਪੰਜਾਬ ਦੇ ਸਾਡੇ ਸੂਰਬੀਰਾਂ ਵੱਲੋਂ ਹੋਣ ਜਾ ਰਹੀ ਹੈ, ਕਿਉਂਕਿ ਨਹੀਂ ਤਾਂ ਫਿਰ ਸਾਡੇ ਜਿਹੜੀ ਪੰਜਾਬ ਦੀ ਧਰਤੀ ਹੈ, ਇਹਨੂੰ ਅੱਜ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਸੀ ਤੇ ਅੱਜ ਹੁਣ ਇੱਥੇ ਟੈਂਪੂਆਂ ਦੀ ਸਰਕਾਰ ਬਣਨ ਜਾ ਰਹੀ ਹੈ 2027 ਦੇ ਵਿੱਚ। ਔਰ ਦੂਜੇ ਪਾਸੇ ਜਿਹੜੇ ਇਹ ਟੈਂਪੂਆਂ ਦੇ ਲੌਂਡਿਆਂ ਦੇ ਮੇਲੇ ਲੱਗਣ ਜਾ ਰਹੇ ਨੇ, ਇਸ ਧਰਤੀ ਨੂੰ ਬਹੁਤ ਵੱਡੇ ਪੱਧਰ ਤੇ ਕਲੰਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਣ ਜਾ ਰਿਹਾ। ਵੇਖੋ, ਤੁਸੀਂ ਅਕਸਰ ਵੇਖਦੇ ਹੋ ਜਿਵੇਂ ਪੋਡਕਾਸਟਾਂ ਦੇ ਵਿੱਚ ਲਾਲ ਪੀਲੇ ਪਰਸਾਂ ਵਾਲੇ ਟੈਂਪੂ ਤੁਸੀਂ ਅਕਸਰ ਵੇਖਦੇ ਰਹਿੰਦੇ ਹੋ। ਤਾਂ ਲੱਖਾ ਸਿੰਘ ਸਿਧਾਣਾ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ, ਮੈਂ ਤੁਹਾਨੂੰ ਸੁਣਾਉਂਗਾ। ਤਾਂ ਪਹਿਲਾਂ ਵੇਖੋ ਵੀ ਜਿਵੇਂ ਸਰਕਾਰ ਨੇ ਅਨੁਮਤੀ ਕਿਵੇਂ ਦਿੱਤੀ ਹੈ ਤੇ ਲੱਖਾ ਸਿੰਘ ਸਿਧਾਣਾ ਕੀ ਕਹਿ ਰਹੇ ਨੇ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਪੂਰੀ ਅਪਡੇਟ ਸਾਂਝੀ ਕਰਨੀ ਹੈ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ, ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ। ਹੈਰਾਨੀ ਦੀ ਗੱਲ ਆ, ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਤੇ, ਜਿਹੜੀ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਬਰਸੀਆਂ, ਦਿਹਾੜੇ, ਮੇਲੇ ਲੱਗਦੇ ਨੇ, ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ। ਕਿੱਡੇ ਤੁਹਾਡੇ ਦੁੱਖ ਦੀ ਗੱਲ ਆ। ਉਹ ਵੀ ਉਹ ਧਰਤੀ, ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਉਹਨੂੰ ਚੁਣਿਆ ਗਿਆ, ਕਿਉਂਕਿ ਇਹਨਾਂ ਦੇ ਮੰਤਰੀ ਕਟਾਰੂ ਚੱਕ ਵਰਗੇ ਪਹਿਲਾਂ ਹੀ ਉਹ ਹੈਗੇ ਨੇ, ਸਰਕਾਰ 'ਚ ਮੰਤਰੀ ਬੈਠੇ ਨੇ ਤੇ ਇਹਨਾਂ ਨੇ ਟੈਂਪੂਆਂ ਦੇ ਮੇਲੇ ਕਰਾਉਣੇ ਆ, ਹੋਰ ਕੋਈ ਸੂਰਮਿਆਂ ਦੇ ਮੇਲੇ ਤਾਂ ਇਹਨੇ ਕਰਾਉਣੇ ਨਹੀਂ ਹੈਗੇ। ਤੇ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਪੰਜਾਬ ਦੀ ਧਰਤੀ ਉੱਤੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਅਸੀਂ ਕਿਸੇ ਵੀ ਕੋਈ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ। ਇਹਦਾ ਰੋਕ ਕਹਿੰਦੇ ਸੋਨੂੰ ਕੀ ਇਤਰਾਜ਼ ਆ ਜੇ ਕੋਈ ਟੈਂਪੂ ਆਪਦਾ ਮੇਲਾ ਕਰਾਉਂਦਾ? ਯਾਰ, ਸਾਡੇ ਜਵਾਕ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ, ਟੈਂਪੂਆਂ ਤੋਂ ਪ੍ਰੇਰਨਾ ਲੈਣਗੇ, ਟੈਂਪੂਆਂ ਤੋਂ ਸੇਧ ਲੈਣਗੇ।
ਟੈਂਪੂ ਤੋਂ ਕੀ ਭਾਵ ਹੈ?
ਗੇ ਕਹਿੰਦੇ ਜਿਹਨੂੰ ਤੁਸੀਂ ਅੰਗਰੇਜ਼ੀ ਕਹਿ
ਜਾਓਗੇ ਰੋਕਣ ਦੇ ਲਈ ਉਹਨਾਂ ਨੂੰ?
ਕੁਛ ਵੀ ਕਰਨਾ ਪਵੇ, ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ। ਮੈਂ ਕਹਿੰਦਾ ਜੋ ਅਸੀਂ ਕੋਈ ਸੰਭਵ ਹੋਇਆ, ਅਸੀਂ ਸਾਰੇ ਪੰਜਾਬ ਦੇ ਵਿੱਚ ਅੱਜ ਲਿਜਾ ਰਹੇ ਹਾਂ ਗੱਲ। ਅਸੀਂ ਆਉਣ ਵਾਲੇ ਦਿਨਾਂ 'ਚ ਸੰਘਰਸ਼ ਵਿੱਢਾਂਗੇ ਵੀ ਜੇ ਤੁਸੀਂ ਆਹ ਕੋਈ ਜਿਹਾ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣ ਦੀ ਇਜਾਜ਼ਤ ਦਿੱਤੀ।
ਕਿਹੜੀ ਜਥੇਬੰਦੀ ਸ਼ਾਮਲ ਹੋਣਗੇ?
ਸਾਰਾ ਪੰਜਾਬ ਸ਼ਾਮਲ ਹੈ, ਇਹਨੂੰ ਕੌਣ ਬਰਦਾਸ਼ਤ ਕਰੂਗਾ? ਉਹ ਮੰਨ ਲਓ ਮੇਰੇ ਭੂਰਾ ਭੂਰਾ ਜਵਾਕ ਨੇ, ਤੇ ਮੇਰੇ ਜਵਾਕ ਇਹ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲਜ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ, ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ। ਕਿੱਧਰ ਨੂੰ ਲਿਜਾ ਰਹੇ ਹੋ ਤੁਸੀਂ ਸਾਡੇ ਨਸਲਾਂ ਨੂੰ, ਜਵਾਨੀਆਂ ਨੂੰ ਯਾਰ, ਜਵਾਕਾਂ ਨੂੰ ਸਾਡਿਆਂ ਨੂੰ? ਸੋ ਇਸ ਲਈ ਅਸੀਂ ਤਾਂ ਵਿਰੋਧ ਕਰਦੇ ਹਾਂ ਵੀ ਜਿਹਨੇ ਕੁੱਤਾ ਬਿੱਲਾ ਕਰਨਾ, ਕੋਈ ਪੁੱਠਾ ਸਿੱਧਾ ਗੰਦਾ ਮੰਦਾ ਕੰਮ ਕਰਨਾ, ਉਹ ਲੋਕ ਛਿਪ ਕੇ ਬਥੇਰੇ ਪਹਿਲਾਂ ਕਰੇ, ਤੁਸੀਂ ਵੀ ਕਰ ਲਓ। ਇਹ ਜਨਤਕ ਨਾ ਹੋਵੋ। ਇਹ ਸਮਾਜ ਦੀਆਂ ਕੋਈ ਸੀਮਤਾਈਆਂ ਹੁੰਦੀਆਂ ਨੇ। ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਸੜਕ ਤੇ ਖੜ ਜਾਓਗੇ ਅਸੀਂ ਵੀ ਮੇਰੀ ਆਜ਼ਾਦੀ ਹੈ ਜੀ। ਇਹ ਐ ਨਹੀਂ ਆਜ਼ਾਦੀਆਂ। ਸੋ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ। ਅਮਰੀਕਾ ਨੇ ਕਹਿਤਾ, ਰਾਸ਼ਟਰਪਤੀ ਨੇ, ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਘੁੱਲਾ ਗੁੱਲੂ ਹੋਣਾ, ਦੋ ਜੈਂਡਰ ਹੀ ਰਹਿਣੇ ਆ।
ਗੱਲ ਅੱਗੋਂ ਪੱਤਰਕਾਰ ਪੁੱਛ ਰਿਹਾ ਲੱਖਾ ਸਿੰਘ ਸਿਧਾਣਾ ਨੂੰ, ਕਹਿੰਦਾ ਬਾਈ ਟੈਂਪੂ ਕਿਹਨੂੰ ਕਹਿੰਦੇ ਨੇ? ਤੇ ਪੰਜਾਬ ਵਾਲੇ ਹੁਣ ਤੁਸੀਂ ਸਾਰੇ ਜਾਣਦੇ ਵੀ ਜਨਾਨੜਿਆਂ ਨੂੰ ਕਹਿੰਦੇ ਨੇ, ਜਿਹੜੇ ਬੰਦੇ ਬੰਦਿਆਂ ਤੋਂ ਯਾਨੀ ਜਨਾਨੀਆਂ ਬਣ ਜਾਂਦੇ ਆ। ਔਰ ਦੂਜੇ ਪਾਸੇ ਪੰਜਾਬ ਦੀ ਪੂਰੀ ਧਰਤੀ ਤੇ ਜਿੰਨਾ ਸਾਡਾ ਪੰਜਾਬ ਹੈ, ਪੂਰਾ ਵੱਡਾ ਮਿਸ਼ਨ ਲੈ ਕੇ ਲੱਖਾ ਸਿੰਘ ਸਿਧਾਣਾ ਬੰਨੀਓਂ ਵੀ ਕਿਹਾ ਜਾ ਰਿਹਾ, ਬਹੁਤ ਸਾਰੇ ਹੋਰ ਵੀ ਨੌਜਵਾਨ ਸਾਡੇ ਵਰਗੇ ਉੱਠਣਗੇ। ਇੱਕ ਲੱਖਾ ਸਿਧਾਣਾ ਨਹੀਂ, ਬਲਕਿ ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾ ਸਿਧਾਣੇ ਖੜੇ ਹੋ ਜਾਣੇ ਆ ਇਸ ਮਿਸ਼ਨ ਦੇ ਵਿੱਚ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਸਿੱਖ ਕੀ ਜਾਂਦੀ ਹੈ ਕਿ ਸਾਡੀ ਜਿਹੜੀ ਗੁਰੂਆਂ ਦੀ ਧਰਤੀ ਕਹਾਉਂਦੀ ਹੈ ਅੰਮ੍ਰਿਤਸਰ ਦੀ ਧਰਤੀ, ਤੇ ਉੱਥੇ ਲੌਂਡਿਆਂ ਦੇ ਉੱਥੇ ਆ ਟੈਂਪੂਆਂ ਦੇ ਮੇਲੇ ਲੱਗਣ ਤੇ ਸਾਡੀ ਜਿਹੜੀ ਹੋਣ ਵਾਲੀ ਪੀੜ੍ਹੀ ਹੈ, ਇਹਨਾਂ ਨੂੰ ਮੈਸੇਜ ਕੀ ਜਾਂਦਾ ਯਾਰ? ਪਰ ਉਹ ਲੋਕ ਬੁੜੀਆਂ ਤੋਂ ਦੁਖੀ ਸੀਗੇ ਜਿਹੜੀਆਂ ਕੋਈ ਇਹੋ ਜਿਹੇ ਜਾਣੀ ਮਾੜੇ ਮੰਦੇ ਕੰਮਾਂ 'ਚ ਸੀ, ਤੇ ਜਿਹੜਾ ਹੁਣ ਆਹ ਬੰਦਿਆਂ ਨੇ ਬੀੜਾ ਚੱਕ ਲਿਆ। ਲੱਖਾ ਸਿੰਘ ਸਿਧਾਣਾ ਨੇ ਤਾਂ ਇੱਥੋਂ ਤੇ ਕਹਿ ਦਿੱਤਾ ਵੀ ਆਉਣ ਵਾਲੇ 27 ਦੇ ਵਿੱਚ ਹੋ ਸਕਦਾ ਵੀ ਟੈਂਪੂਆਂ ਦੀ ਸਰਕਾਰ ਬਣ ਜੇ, ਤੇ ਫੇਰ ਕੀ ਕਰੋਗੇ ਬਈ? ਇਹ ਜਿਹੜੀ ਜਨਸੰਖਿਆ ਹੈ, ਇਹ ਸਾਡੇ ਸੂਰਵੀਰਾਂ ਦੀ ਨਹੀਂ, ਬਲਕਿ ਇਹੋ ਜਿਹੇ ਨਖਿੱਧੇ ਤੇ ਇਹੋ ਜਿਹੇ ਨਿਕੰਮੇ ਲੋਕਾਂ ਦੀ ਵੱਧਦੀ ਜਾ ਰਹੀ ਹੈ, ਜਿਨ੍ਹਾਂ ਨੂੰ ਲੋਕ ਟੈਂਪੂ ਕਹਿੰਦੇ ਆ, ਜਨਾਨੜਿਆਂ ਨੂੰ। ਤੇ ਹੁਣ ਪੰਜਾਬ ਦੇ ਜਿੰਨੇ ਸਾਡੇ ਭੈਣ ਭਰਾ ਸੁਣਦੇ ਨੇ, ਦੇਖੋ, ਗੱਲ ਸੁਣਨ ਦੀ ਬਹੁਤ ਜ਼ਰੂਰਤ ਤੇ ਸਾਨੂੰ ਲੋੜ ਪੈ ਜਾਂਦੀ ਹੈ। ਇਹ ਗੱਲਾਂ ਸੁਣਨ ਨੂੰ ਚਾਹੇ ਕਿਹੋ ਜਿਹੀਆਂ ਲੱਗਦੀਆਂ ਹੋਣ, ਪਰ ਗੱਲਾਂ ਸੱਚ ਨੇ ਵੀ ਆਉਣ ਵਾਲੇ ਜਿਹੜੇ ਬੱਚੇ ਆ ਸਾਡੇ, ਸਾਡੀ ਪੀੜ੍ਹੀ ਹੈ, ਕਿ ਉਹ ਇਹੋ ਜਿਹੇ ਮੇਲਿਆਂ ਤੇ ਜਾਣਗੇ ਬਈ? ਕਿਹੜੀ ਸਿੱਖ ਹੈ ਇਹ ਕਿ ਜਿਹੜੀ ਸਾਡੇ ਸਮਾਜ ਦੇ ਵਿੱਚ ਚੰਗਾ ਕਰੇ? ਮੈਂ ਕਹਿਣਾ ਵੀ ਜਿਵੇਂ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ ਕਿ ਆਹ ਲੌਂਡਿਆਂ ਦੇ ਜਿੰਨੇ ਮੇਲੇ ਲੱਗਦੇ ਆ, ਇਹਨਾਂ ਨੂੰ ਕੋਈ ਰੋਕ ਟੋਕ ਨਹੀਂ। ਇਹ ਲੱਖਾ ਸਿੰਘ ਸਿਧਾਣਾ ਵੀ ਕਹਿ ਰਿਹਾ ਵੀ ਸਰਕਾਰ ਮਨਜ਼ੂਰੀ ਦੇ ਰਹੀ ਹੈ। ਵੇਖੋ ਕਿਹੋ ਜਿਹੇ ਲੋਕ ਆ ਸਰਕਾਰ ਦੇ ਵਿੱਚ, ਜਿਹੜੇ ਲੋਕਾਂ ਨੇ ਇਹੋ ਜਿਹੀਆਂ ਗੱਲਾਂ ਦੀ ਮਨਜ਼ੂਰੀ ਦੇ ਦਿੱਤੀ ਹੈ। ਪਰ ਪੂਰੇ ਪੰਜਾਬ ਦਾ ਬੇੜਾ ਗਰਕ ਹੋਣ ਜਾ ਰਿਹਾ, ਇਹ ਗੱਲ ਪੂਰੀ ਤੈਅ ਹੈ। ਜੇਕਰ ਇਸ ਉੱਤੇ ਠੱਲ ਨਾ ਪਈ, ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਜਿਵੇਂ ਸਿੰਘ ਵੀ ਜਿਵੇਂ ਐਸਜੀਪੀਸੀ ਦਾ ਬਹੁਤ ਵੱਡੇ ਪੱਧਰ ਤੇ ਹੱਕ ਬਣਦਾ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਵਿੱਚ ਕਿੱਡੇ ਕਿੱਡੇ ਸਾਡੇ ਜਥੇਦਾਰ ਆ ਜਿਹੜੇ ਬਹੁਤ ਵੱਡੇ ਵੱਡੇ ਦਾਅਵੇ ਕਰ ਦਿੰਦੇ ਨੇ ਕਿ ਅਸੀਂ ਮੇਨ ਮੁੱਖ ਬੁਲਾਰੇ ਹਾਂ ਜੀ, ਜਾਂ ਫਿਰ ਅਸੀਂ ਐਸਜੀਪੀਸੀ ਦੇ ਜਥੇਦਾਰ ਹਾਂ। ਤੇ ਅੱਜ ਪੰਜਾਬ ਦੀ ਉਹ ਧਰਤੀ ਦੇ ਉੱਤੇ ਇਹੋ ਜਿਹਾ ਮੇਲਾ ਲੱਗਣ ਜਾ ਰਿਹਾ ਹੈ ਜਿਹਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਸਾਡੇ ਸੂਰਵੀਰਾਂ ਦੀ, ਯੋਧਿਆਂ ਦੀ ਧਰਤੀ ਨੂੰ ਇੱਕ ਨਿੰਦਣਯੋਗ ਧਰਤੀ ਬਣਾਇਆ ਜਾ ਰਿਹਾ ਹੈ। ਤਾਂ ਇਸ ਦੇ ਉੱਤੇ ਪੰਜਾਬੀ ਹੋਣ ਲਈ ਮੈਨੂੰ ਲੱਗਦਾ ਵੀ ਸਾਰਿਆਂ ਉੱਤੇ ਕਲੰਕ ਹੈ। ਇਹਨਾਂ ਲੋਕਾਂ ਨੂੰ ਠੱਲ ਪਾਉਣ ਦੀ ਵੱਡੇ ਪੱਧਰ ਤੇ ਲੋੜ ਪੈ ਗਈ ਹੈ। ਤੇ ਕੱਲੇ ਕੱਲੇ ਪੰਜਾਬੀ ਨੂੰ ਮੇਰੇ ਵੱਲੋਂ ਵੀ ਅਪੀਲ ਹੈ ਕਿ ਜਿੰਨੇ ਵੀ ਤੁਸੀਂ ਸਾਡੀਆਂ ਭੈਣਾਂ ਜਾਂ ਕੋਈ ਮਾਂ ਜਾਂ ਕੋਈ ਬਜ਼ੁਰਗ ਬੱਚਾ, ਨੌਜਵਾਨ ਵੀਡੀਓ ਦੇਖ ਰਿਹਾ, ਤੇ ਆਪਣਾ ਇਸ ਵੀਡੀਓ ਦੇ ਵਿੱਚ ਹਰ ਇੱਕ ਵਿਅਕਤੀ ਨੇ, ਹਰ ਇੱਕ ਨਾਗਰਿਕ ਨੇ ਯੋਗਦਾਨ ਜ਼ਰੂਰ ਦੇਣਾ, ਚਾਹੇ ਸਾਡਾ ਕੋਈ ਹਿੰਦੂ ਭਰਾ ਬਾਹਰਲੇ ਸੂਬਿਆਂ ਦੇ ਵਿੱਚੋਂ ਜਾਂ ਬਾਹਰਲੇ ਮੁਲਕ ਦੇ ਵਿੱਚੋਂ ਹੈ। ਇਸ ਗੱਲ ਤੇ ਬਹੁਤ ਵੱਡੇ ਪੱਧਰ ਤੇ ਮੇਰਾ ਵੀਰ ਯੋਗਦਾਨ ਦੇਣਾ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਪੰਜਾਬ ਦੀ ਉਹ ਛਵੀ ਖਰਾਬ ਕਰਨ ਜਾ ਰਹੇ ਇਹ ਜਿਹੜੇ ਲੌਂਡੇ ਨੇ, ਜਿਹੜੀ ਬਹੁਤ ਵੱਡੇ ਸਮੇਂ ਤੋਂ, ਲੰਬੇ ਸਮੇਂ ਤੋਂ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਕਹਾਉਂਦੀ ਹੈ। ਗੱਲਾਂ ਚਾਹੇ ਕਿਹੋ ਜਿਹੀਆਂ ਲੱਗਦੀਆਂ ਹੋਣ, ਪਰ ਇਹ ਗੱਲ ਸੱਚ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।